ਹੈਲੋ ਦੋਸਤੋ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਜੋ ਆਪ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਉਣ ਲੱਗੀ ਹਾਂ, ਉਹ ਬਹੁਤ ਜ਼ਿਆਦਾ ਯੂਜ਼ਫੁੱਲ ਆ। ਤੁਸੀਂ ਇਸ ਟਰੈਕ ਮੈਂ ਇੱਕ ਟਰੈਕ ਲੈ ਕੇ ਆਉਣ ਲੱਗੀ ਹਾਂ, ਉਹ ਹੈਗਾ ਘਰ ਦੇ ਵਿੱਚ ਫੈਲੀ ਹੋਈ negative ਦੇ ਬਾਰੇ 'ਚ, ਤੇ ਤੁਸੀਂ ਵੀ ਉਹਨੂੰ ਅਜਮਾ ਕੇ ਦੇਖਣਾ। ਮੈਂ ਬਹੁਤ ਵਾਰੀ ਅਜਮਾਇਆ। ਇਹ ਬਸ ਹੁੰਦਾ ਤਾਂ ਆਪਣੇ ਬ੍ਰੇਨ ਦਾ ਹੀ ਥੋੜ੍ਹਾ ਜਿਹਾ ਸੋਚਣ ਦਾ ਹੋ ਜਾਂਦਾ ਵਾ, ਤੇ ਲੇਕਿਨ ਇਹ ਪੋਜੀਟਿਵ ਲਿਆਉਣ ਲਈ ਜੋ ਮੈਂ ਟ੍ਰਿਕ ਅਪਣਾਇਆ ਤੇ ਮੈਂ ਅਪਣਾਉਂਦੀ ਹਾਂ, ਤੇ ਇਹ ਤੁਸੀਂ ਵੀ ਕਰਕੇ ਦੇਖਣਾ। ਐਵੇਂ ਬਿਲਕੁਲ ਥੋੜ੍ਹੀਆਂ ਜਿਹੀਆਂ ਚੀਜ਼ਾਂ ਨਾਲ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ। ਤੇ ਤੁਸੀਂ ਆਓ, ਆਪਾਂ ਰਸੋਈ ਦੇ ਵਿੱਚ ਚੱਲੀਏ ਤੇ ਇੱਕ ਟ੍ਰਿਕ ਤੁਹਾਨੂੰ ਅਜਮਾ ਕੇ ਦਿਖਾਵਾਂ। ਹੈਲੋ ਦੋਸਤੋ, ਤੇ ਅੱਜ ਮੈਂ ਜਿਹੜੀ ਤੁਹਾਡੇ ਲਈ ਟ੍ਰਿਕ ਲੈ ਕੇ ਆਈ ਹਾਂ, ਇੱਕ ਬਹੁਤ ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ। ਤੇ ਆਪਾਂ ਘਰਾਂ ਦੇ ਵਿੱਚ ਅਚਾਨਕ ਹੀ ਕਈ ਵਾਰ ਘਰ 'ਚ ਉਦਾਸੀ ਹੋ ਜਾਂਦੀ ਆ, ਨਾਲ ਲੜਨ ਝਗੜਨ ਤੋਂ ਬਿਨਾਂ ਵੀ ਘਰ 'ਚ ਆਪਣੇ ਉਦਾਸੀ ਹੁੰਦੀ ਆ, ਕਿਸੇ ਨਾ ਕਿਸੇ ਮੈਂਬਰ ਵੀ ਕਹਿਣ ਲੱਗ ਜਾਂਦੇ ਆ, ਤੇ ਮਤਲਬ ਘਰ 'ਚ negative ਵੀ ਫੈਲ ਜਾਂਦੀ ਆ। ਤੇ ਨਾ ਹੀ ਕੋਈ ਬਿਮਾਰ ਹੁੰਦਾ ਤਾਂ ਵੀ ਆਪਾਂ ਨੂੰ ਐਂ ਲੱਗੂ ਵੀ ਆਪਾਂ ਬਿਮਾਰ ਜੇ ਆ। ਤੇ ਮੈਂ ਇਹ ਟ੍ਰਿਕ ਕਈ ਵਾਰ ਅਜਮਾਇਆ ਵਾ ਤੇ ਤੁਸੀਂ ਵੀ ਅਜਮਾਉਣਾ। ਸਭ ਤੋਂ ਪਹਿਲਾਂ ਤੁਸੀਂ ਲੈਣਾ ਵਾ ਇੱਕ ਇਸ ਤਰ੍ਹਾਂ ਲੋਹੇ ਦਾ ਬਰਤਨ ਭਾਰੀ, ਤੇ ਉਹਦੇ ਵਿੱਚ ਮੈਂ ਇਹ ਸੰਧੂਰ ਤਾਂ ਪਾਇਆ ਜੀ, ਇਹ ਆਪਣੇ ਪੁਰਾਣੇ ਲੋਕ ਵੀ ਪਹਿਲਾਂ ਕਹਿੰਦੇ ਆ, ਇਹ ਸੰਧੂਰ ਪਾਇਆ। ਵੈਸੇ ਤੁਸੀਂ ਕੋਈ ਵੀ ਰੈੱਡ ਕਲਰ ਵੀ ਪਾ ਸਕਦੇ ਹੋ, ਤੇ ਕਿਉਂਕਿ ਜਿਹੜਾ ਲਾਲ ਰੰਗ ਹੁੰਦਾ ਨਾ, ਉਹ ਹੁੰਦਾ ਵਾ ਪੋਜੀਟਿਵ ਦੀ ਨਿਸ਼ਾਨੀ ਹੁੰਦਾ। ਲਾਲ ਰੰਗ ਤਾਂ ਬਹੁਤ ਪੁਰਾਣੇ ਲੋਕਾਂ ਦਾ ਵੀ ਕਿਹਾ ਹੋਇਆ ਵਾ, ਬਈ ਲਿਖਿਆ ਵੀ ਹੁੰਦਾ ਵਾ, ਤੇ ਉਹ ਲੈ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਲੈਣਾ ਜੀ, ਆ ਪੰਜ ਤੁਸੀਂ ਕਪੂਰ ਲੈ ਲੈਣੇ ਆ। ਕਪੂਰ ਮੈਂ ਆਪ ਹੀ ਲੈ ਲਏ ਸੀਗੇ, ਇਹਦੇ ਵਿੱਚੋਂ ਕੱਢੇ ਆ, ਤੇ ਹੁਣ ਮੈਂ ਜਾਣੀ ਜਿਹੜਾ ਬਾਅਦ ਵਧੀਆ ਕਪੂਰ ਹੁੰਦਾ, ਆਹ ਹੁੰਦਾ, ਇਹ ਸੋਹਣਾ ਜਲਦਾ, ਇਹਦੀ ਖੁਸ਼ਬੂ ਹੋਰ ਵੀ ਹੁੰਦੀ ਹੈ। ਤੇ ਪੰਜ ਆਪਾਂ ਇਹ ਲੈ ਲਏ ਕਪੂਰ। ਤੇ ਆਪਾਂ ਜੀ ਥੋੜਾ ਜਿਹਾ ਕੜੀ ਪੱਤਾ ਵੀ ਲੈ ਲਿਆ, ਕੜੀ ਪੱਤੇ ਦੀ ਵੀ ਖੁਸ਼ਬੂ ਬਹੁਤ ਅੱਛੀ ਹੁੰਦੀ ਆ। ਤੇ ਇਹ ਮੈਂ ਪਹਿਲਾਂ ਹੀ ਧੋ ਸਵਾਰ ਕੇ ਅਲੱਗ ਰੱਖ ਲਿਆ ਸੀ, ਹਜੇ ਵੀ ਮੈਂ ਅਲੱਗ ਹੀ ਰੱਖੂੰਗੀ। ਉਸ ਤੋਂ ਬਾਅਦ ਜੀ ਇੱਕ ਨਿੰਬੂ ਲੈਣਾ ਹੈਗਾ, ਤੇ ਜਿਹੜਾ ਇਹ ਨਿੰਬੂ ਆ, ਇਹਦੀ ਵੀ ਸਮੈਲ ਸੋਹਣੀ ਹੁੰਦੀ ਆ, ਜਦੋਂ ਇਹ ਜਲੂਗਾ ਤਾਂ ਇਹਦੀ ਨਾਲ ਖੁਸ਼ਬੂ ਆਊਗੀ। ਤੇ ਇਹ ਜੀ ਪੋਜੀਟਿਵ ਦਾ, ਪਰ ਇਹਨੂੰ ਕੱਟਣ ਦਾ ਇੱਕੋ ਹੀ ਤਰੀਕਾ ਜੀ, ਤੇ ਇਹਨੂੰ ਤੁਸੀਂ ਇਸ ਤਰ੍ਹਾਂ ਕੱਟਣਾ ਵਾ ਨਿੰਬੂ ਨੂੰ ਇਸ ਤਰ੍ਹਾਂ, ਤੇ ਇਹ ਤੁਸੀਂ ਨਿੰਬੂ ਨਾਲ ਰੱਖਣਾ ਵਾ। ਤੇ ਇੱਕ ਤੁਸੀਂ ਸਭ ਤੋਂ ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਆ, ਉਹ ਹੁੰਦੇ ਆ ਜੀ ਲੌਂਗ। ਤੇ ਇਸ ਤਰ੍ਹਾਂ ਤੁਸੀਂ ਗਿਆਰਾਂ ਲੌਂਗ ਕੱਢਣੇ ਆ ਵਿੱਚੋਂ, ਤੇ ਪਰ ਤੁਸੀਂ ਡੇਲੀ ਕੱਢਣੇ ਆ ਪੰਜ ਲੌਂਗ। ਤੇ ਇਹ ਜਿਹੜੇ ਲੌਂਗ ਆ ਜੀ, ਇਹਨਾਂ ਦੇ ਉੱਪਰ ਇਸ ਤਰ੍ਹਾਂ ਇਹਨਾਂ ਦੀਆਂ ਟੋਪੀਆਂ ਹੋਣੀਆਂ ਚਾਹੀਦੀਆਂ, ਮਤਲਬ ਇਹਨਾਂ ਦਾ ਫੁੱਲ ਹੋਣੇ ਚਾਹੀਦੇ ਆ ਲੌਂਗ ਦੇ ਉੱਪਰ, ਹਰ ਲੌਂਗ ਦੇ ਉੱਪਰ ਫੁੱਲ ਹੋਣੇ ਚਾਹੀਦੇ ਆ। ਤੇ ਆਹ ਹੁਣ ਆਪਾਂ ਚੁਣਾਂਗੇ, ਇਹ ਲਵਾਂਗੇ ਜੀ ਆਪਾਂ ਸੱਤ ਲੌਂਗ, ਤੇ ਆਹ ਆਪਣੇ ਹੋ ਗਏ ਸੱਤ ਲੌਂਗ ਹਨਾ। ਤੇ ਇਹ ਆਪਾਂ ਇੱਥੇ ਅਲੱਗ ਤਰੀਕੇ ਰੱਖ ਲੈਂਦੇ ਆ, ਇਹਦੇ ਉੱਪਰ ਹੀ ਰੱਖ ਲੈਂਦੇ ਆ ਸੱਤ ਲੌਂਗ, ਕਿਉਂਕਿ ਇਹਨਾਂ ਦੇ ਉੱਪਰ ਫੁੱਲ ਵੀ ਲੱਗੇ ਵੇ ਆ ਉਵੇਂ। ਤੇ ਇਹ ਫੁੱਲਾਂ ਵਾਲੇ ਮੈਂ ਚੁਣ ਲਏ, ਤੇ ਆਹ ਦੇਖੋ ਫੁੱਲ ਲੱਗੇ ਹੋਏ ਆ, ਫੁੱਲ ਵਾਲਾ ਹੀ ਲੌਂਗ ਹੋਣਾ ਚਾਹੀਦਾ ਵਾ।
ਤੇ ਇਹ ਟ੍ਰਿਕ ਮੈਨੂੰ ਮੇਰੀ ਫਰੈਂਡ ਨੇ ਦੱਸਿਆ ਸੀਗਾ ਕਾਫੀ ਦੇਰ ਪਹਿਲਾਂ, ਤੇ ਉਹ ਕਹਿੰਦੇ ਸੀ ਤੁਸੀਂ ਇਹ ਕਰਕੇ ਦੇਖਿਓ। ਮੈਂ ਵਾਕਈ ਕਰਕੇ ਦੇਖਿਆ। ਤਾਂ ਵੈਸੇ ਤਾਂ ਤੁਹਾਨੂੰ ਜਦੋਂ ਹੀ ਤੁਸੀਂ ਕਰੋਗੇ ਉਦੋਂ ਹੀ ਖੁਸ਼ਬੂ ਦਾ ਪਤਾ ਲੱਗ ਜੂਗਾ ਵੀ ਪੋਜ਼ੀਟਿਵ ਹੀ ਹੋ ਗਈ। ਤੇ ਉਦੋਂ ਬਾਅਦ ਜੀ ਇਹ ਦੂਸਰੇ ਦਿਨ ਕਾਫੀ ਅਸਰ ਪਾਊ। ਇਹਨੂੰ ਤੁਸੀਂ ਗਿਆਰਾਂ ਦਿਨ ਲਗਾਤਾਰ ਕਰਨਾ ਵਾ, ਤੇ ਪਰ ਇਹ ਨਹੀਂ ਕਿ ਵੀ ਵਿੱਚੋਂ ਨਾਗਾ ਨਹੀਂ ਪਾਉਣਾ ਹੈਗਾ। ਜੇ ਤੁਸੀਂ ਇਹਦੇ ਵਿੱਚ ਨਾਗਾ ਪਾਉਂਦੇ ਆ ਤਾਂ ਫਿਰ ਪਤਾ ਹੀ ਆ ਵੀ ਥੋੜ੍ਹਾ ਜਿਹਾ ਤਾਂ ਫਰਕ ਪੈਂਦਾ ਹੀ ਆ, ਹਨਾ। ਆਪਾਂ ਤਾਂ ਪੋਜ਼ੀਟਿਵ ਲਈ ਕਰਨਾ, ਕਿਉਂਕਿ ਗਿਆਰਾਂ ਦਿਨ ਜਦੋਂ ਤੁਸੀਂ ਇਹਨੂੰ ਕਰੋਗੇ ਤੇ ਤੁਸੀਂ ਦੇਖਣਾ ਕਿੰਨਾ ਫਰਕ ਪੈਂਦਾ, ਤੇ ਮੈਨੂੰ ਵੀ ਦੱਸਣਾ ਵੀ ਤੁਹਾਨੂੰ ਕਿੰਨਾ ਫਰਕ ਪਿਆ ਵਾ। ਤੇ ਆਹ ਮੈਂ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਰੱਖ ਲੈਣੇ ਆ, ਸੈਂਟਰ 'ਚ ਕਰਕੇ ਰੱਖਣੇ ਆ। ਆਹ ਦੋ ਜੀ ਕਪੂਰ ਰੱਖ ਲਏ ਆਪਾਂ, ਇਸ ਤਰ੍ਹਾਂ ਕਪੂਰ ਰੱਖ ਲੈਣੇ ਆ ਵਿੱਚ ਦੋ ਇਹਦੇ। ਤੇ ਇਹਦੇ ਉੱਪਰ ਆਪਾਂ ਸਭ ਤੋਂ ਪਹਿਲਾਂ ਕੀ ਰੱਖਣਾ, ਲੌਂਗ ਰੱਖਣੇ ਆ। ਤੇ ਜਦੋਂ ਆਪਾਂ ਕਪੂਰ ਨੂੰ ਜਲਾਵਾਂਗੇ, ਇਹਨਾਂ ਨੇ ਲੌਂਗ ਨੇ ਨਾਲ ਹੀ ਜਲਣਾ ਹੈਗਾ। ਤੇ ਆਹ ਆਪਾਂ ਰੱਖ ਲਏ ਲੌਂਗ, ਹੁਣ ਤੁਸੀਂ ਵੀ ਦੇਖੋ। ਤੇ ਇਹ ਲੌਂਗ ਰੱਖਣ ਦੇ ਨਾਲ ਆਹ ਦੇਖੋ ਲੌਂਗ ਰੱਖ ਲੈਣਾ, ਮੈਂ ਤੁਹਾਨੂੰ ਕੋਲ ਕਰਕੇ ਦਿਖਾਉਂਦੀ ਆ ਲੌਂਗ ਕਿੰਨੇ ਸੋਹਣੇ ਲੱਗਦੇ ਆ। ਤੇ ਪਹਿਲਾਂ ਤੁਸੀਂ ਦੋ ਹੀ ਰੱਖਣੇ ਆ। ਜਿਹੜੇ ਇਹ ਨਿੰਬੂ ਨਿੰਬੂ ਆ ਇਹਨੂੰ ਤੁਸੀਂ ਐਂ ਸਾਈਡ ਤੇ ਰੱਖਣਾ ਹੈਗਾ, ਤੇ ਜਿਹੜਾ ਕੜੀ ਪੱਤਾ ਉਹਨੂੰ ਵੀ ਇਸ ਤਰ੍ਹਾਂ ਸਾਈਡ ਤੇ ਰੱਖਣਾ। ਤੇ ਆਹ ਤਾਂ ਆਪਣੇ ਹੈਗੇ ਆ, ਕਿਉਂਕਿ ਪੰਜ ਲਈਆਂ ਸੀ, ਇਹ ਪੰਜ ਲੈਣੇ ਆ, ਤੇ ਪੰਜ ਹੀ ਪਹਿਲੇ ਦਿਨ ਲੌਂਗ ਲੈਣੇ ਆ। ਤੇ ਇਹਨਾਂ ਨੂੰ ਆਪਾਂ ਜਦੋਂ ਉਹ ਜਲ ਜੂਗਾ ਫਿਰ ਇਹਨੂੰ ਨਾਲ ਦੀ ਨਾਲ ਹੀ ਆਪਾਂ ਜਲਾਉਂਦੇ ਰਹਾਂਗੇ। ਇਹ ਜਲਾ ਕੇ ਜੀ ਆਪਾਂ ਇਹਨੂੰ ਜਦੋਂ, ਕਿਉਂਕਿ ਇਹ ਬਹੁਤ ਜਲਦੀ ਕਪੂਰ ਜਲਦਾ ਹੁੰਦਾ, ਤੇ ਇਹ ਆਪਾਂ ਸਾਰੇ ਜਿੰਨਾ ਵੀ ਆਪਣਾ ਘਰ ਹੁੰਦਾ ਵਾ ਤੇ ਸਾਰੇ ਕਮਰੇ ਹੁੰਦੇ ਆ, ਉਹਨਾਂ ਦੇ ਕੋਨਿਆਂ ਤੋਂ ਲੈ ਕੇ ਸਾਰੇ ਆਪਾਂ ਇਹਨੂੰ ਘੁੰਮਣਾ ਹੁੰਦਾ ਘਰ ਦੇ ਵਿੱਚ। ਤੇ ਫਿਰ ਇਹਨੂੰ ਆਪਾਂ ਕੋਈ ਆਪਾਂ ਇਹੋ ਜਿਹਾ ਘਰ ਦਾ ਸੈਂਟਰ ਪੁਆਇੰਟ ਦੇਖਣਾ ਤੇ ਵੀ ਜਿੱਥੇ ਆਪਾਂ ਇਸ ਨੂੰ ਰੱਖਣਾ ਵਾ ਜਲਦੇ ਨੂੰ। ਤੇ ਇਹਦਾ ਜਿਹੜਾ ਧੂੰਆਂ ਹੋਊਗਾ, ਜਿਹੜੀ ਇਹਦੀ ਖੁਸ਼ਬੂ ਹੋਊਗੀ, ਉਹ ਆਪਣੇ ਸਾਰੇ ਘਰ 'ਚ ਫੈਲਣੀ ਚਾਹੀਦੀ ਆ। ਮੈਂ ਤੇ ਤੁਹਾਨੂੰ ਹੁਣ ਕਰਕੇ ਵੀ ਦਿਖਾਉਣੀ ਆ। ਤੇ ਆਹ ਦੇਖੋ ਜੀ, ਇਹ ਆਪਾਂ ਲੈ ਲਿਆ ਤੇ ਇਹ ਹੁਣ ਆਪਣਾ ਕਪੂਰ ਜਲ ਜੂਗਾ। ਤੇ ਇਹ ਜਿਹੜੀਆਂ ਦੂਜੀਆਂ ਚੀਜ਼ਾਂ, ਇਹ ਕੋਈ ਜਾਦੂ ਟੂਣਾ ਨਹੀਂ ਹੈਗਾ, ਇਹ ਪੋਜ਼ੀਟਿਵ ਦੇ ਲਈ ਆ ਕਿ ਵੀ ਅਚਾਨਕ ਹੋ ਜਾਂਦੀ ਆ। ਦੇਖੋ ਜਦੋਂ ਆਹ ਹੋਊਗਾ ਨਾ, ਤੇ ਆਹ ਜਿਹੜੇ ਨਿੰਬੂ ਦੀ ਖੁਸ਼ਬੂ ਆ ਇਹ ਵੀ ਇਹਦੇ ਨਾਲ ਮਿਲ ਜੂਗੀ ਤੇ ਲੌਂਗ ਦੀ ਖੁਸ਼ਬੂ ਵੀ ਮਿਲ ਜੂ। ਜੋ ਜੀ ਇਹ ਹੁੰਦਾ ਵਾ। ਤੇ ਇਹ ਇਸ ਤਰ੍ਹਾਂ ਆਪਾਂ ਸੈਂਟਰ ਪੁਆਇੰਟ ਦੇ ਵਿੱਚ ਇਹਦਾ ਇਸ ਤਰ੍ਹਾਂ ਆਪਾਂ ਧੂਫ ਦਿੰਦੇ ਹੁੰਦੇ ਆ, ਤੇ ਉਸ ਤਰ੍ਹਾਂ ਇਹਦਾ ਧੂੰਆਂ ਸਾਰੇ ਘਰ ਦੇ ਵਿੱਚ ਦੇਣਾ ਹੈਗਾ। ਤੇ ਇਹਦੇ ਨਾਲ ਬਹੁਤ ਪੋਜ਼ੀਟਿਵ ਆਊ। ਤੁਸੀਂ ਮੈਨੂੰ ਪਲੀਜ਼ ਜ਼ਰੂਰ ਦੱਸਣਾ ਤੇ ਬਈ ਤੁਸੀਂ ਇਹ ਕੀਤੀ ਹੈ, ਤੇ ਤੁਹਾਨੂੰ ਇੰਨਾ ਜ਼ਿਆਦਾ ਅਸਰ ਪਊਗਾ। ਤੇ ਤੁਸੀਂ ਦੇਖੋਗੇ ਨਿੰਬੂ ਦੀ ਅਲੱਗ ਖੁਸ਼ਬੂ ਆਊ, ਕੜੀ ਪੱਤੇ ਦੀ ਅਲੱਗ ਆਊਗੀ, ਤੇ ਜੋ ਇਹ ਕਪੂਰ ਦੀ ਹੁੰਦੀ ਹੈ ਜੀ ਖੁਸ਼ਬੂ, ਉਹ ਤਾਂ ਸਾਰਿਆਂ ਨੂੰ ਪਤਾ ਵਾ ਬਈ ਇਹ ਪੋਜ਼ੀਟਿਵ ਦੀ ਨਿਸ਼ਾਨੀ ਹੁੰਦੀ ਹੈ। ਤੇ ਤੁਸੀਂ ਦੇਖੋਗੇ ਤੁਸੀਂ ਲੌਂਗ ਔਰ ਕਪੂਰ ਦੀ ਵਜ੍ਹਾ ਨਾਲ ਕਿੰਨਾ ਉਹ ਪੋਜ਼ੀਟਿਵ ਫੀਲ ਕਰੋਗੇ। ਤੇ ਜਿਹੜਾ ਮੈਂ ਉਹ ਲਾਲ ਸੰਧੂਰ ਨਹੀਂ ਸੀ ਉਹ ਪਾਇਆ, ਆਪਾਂ ਸੰਧੂਰ ਤੇ ਆਪਾਂ ਲਾਲ ਕਲਰ ਦੇ ਰੂਪ 'ਚ ਕੋਈ ਚੀਜ਼ ਲਈ ਸੀਗੀ, ਤੇ ਸੰਧੂਰ ਫਿਰ ਵੀ ਸ਼ੁਭ ਹੁੰਦਾ, ਮੈਂ ਸੰਧੂਰ ਹੀ ਲੈ ਲਿਆ ਸੀਗਾ।
ਤੇ ਦੇਖੋ ਉਹਦਾ ਕਲਰ ਹਨਾ ਕਿੰਨਾ ਪਿਆਰਾ ਲੱਗਦਾ, ਅੱਡ ਅੱਡ ਲੱਗਦਾ ਨਾ। ਦੇਖੋ, ਜਦੋਂ ਤੁਸੀਂ ਨੀਚੇ ਝਾਕੋਗੇ, ਉਹ ਇੱਕਦਮ ਲਾਲ ਲਾਲ ਲੱਗੂਗਾ ਅੱਗ ਦੇ ਨਾਲ, ਤੇ ਇਹਦੇ ਵਿੱਚ ਥੋੜਾ ਜਿਹਾ ਪਿੰਕ ਸ਼ੇਡ ਆ ਰਹੀ ਆ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਅੱਛੀ ਲੱਗੀ, ਪਲੀਜ਼ ਸ਼ੇਅਰ ਕਰਨਾ, ਤੇ ਤੁਸੀਂ ਪਰ ਇਹ ਟ੍ਰਿਕ ਜ਼ਰੂਰ ਅਜਮਾਉਣਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। Thank you so much. ਤੇ ਇਹ ਤੁਸੀਂ ਆਪਣੇ ਘਰਾਂ 'ਚ ਰੋਜ਼ ਕਰਕੇ ਦੇਖਣਾ। ਤੇ ਦੇਖੋ, ਹੁਣ ਮੈਂ ਇੱਕ ਕਪੂਰ, ਜਦੋਂ ਇਹ ਕਪੂਰ ਜਲ ਗਿਆ ਤਾਂ ਆਪਾਂ ਇੱਕ ਇੱਕ ਕਪੂਰ ਹੋਰ ਪਾਉਂਦੇ ਜਾਣਾ ਤੇ ਇਹਨੂੰ ਸਾਰੇ ਘਰ ਦੇ ਵਿੱਚ ਇਸ ਤਰ੍ਹਾਂ ਡੰਡੀ ਵਾਲਾ ਤਾਂ ਹੀ ਲਿਆ ਮੈਂ, ਇਹ ਡੰਡੀ ਵਾਲਾ ਲੈ ਕੇ ਤੁਸੀਂ ਸਾਰੇ ਘਰ ਦੇ ਵਿੱਚ ਇਹ ਟ੍ਰਿਕ ਅਜਮਾ ਕੇ ਦੇਖਣਾ। Thank you so ਮੱਚ ਮੇਰੀ ਵੀਡੀਓ ਦੇਖਣ ਲਈ, ਤੇ ਤੁਸੀਂ ਇਸ ਤਰ੍ਹਾਂ ਹੀ ਮੇਰੀ ਵੀਡੀਓ ਦੇਖਦੇ ਰਹੋ ਤੇ ਆਪਾਂ ਛੋਟੀ ਛੋਟੀ ਵੀਡੀਓ ਇਸ ਤਰ੍ਹਾਂ ਲੈ ਕੇ ਆਵਾਂਗੇ। Thank you, thank you so much, ਤੇ ਲਾਈਕ ਜ਼ਰੂਰ ਕਰ ਦੇਣਾ।